ਜਹਾਂਗੀਰ ਕਹਿੰਦਾ, ਜਿਸ ਸੱਚੇ ਗੁਰੂ ਨੂੰ ਤੂੰ ਲੱਭਦਾ ਪਿਆ, ਨਾਲ ਵਾਲੇ ਤੰਬੂ ਦੇ ਵਿੱਚ। ਤੇ ਗੁਰੂ ਤੇ ਜਾਣਨ ਵਾਲਾ, ਜਿਵੇਂ ਸਿੱਖ ਅੱਗੇ ਜਾ ਰਿਹਾ ਤੇ ਗੁਰੂ ਅੱਗੋਂ ਵਾਲੀ ਲੈਣ ਆਉਂਦਾ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਮੈਨੂੰ ਗੁਰੂ ਨੇ ਭੇਜਿਆ, ਆਪ ਸਿੱਖ ਬਣ ਕੇ। ਕਹਿੰਦੇ ਮੈਂ ਸਿੱਖ ਹਾਂ ਤੇ ਮੈਨੂੰ ਗੁਰੂ ਨੇ ਭੇਜਿਆ, ਤੂੰ ਜਿਹੜੀ ਪ੍ਰੇਮ ਭੇਟਾ ਲੈ ਕੇ ਆਇਆ ਨਾ, ਛਕਾ ਮੈਨੂੰ ਪੰਡ। ਤੇ ਉਹ ਸਿੱਖ ਕਹਿੰਦਾ, ਅੱਗੇ ਮੈਂ ਇੱਕ ਵਾਰੀ ਭੁੱਲ ਗਿਆ, ਦੁਬਾਰਾ ਮੈਂ ਭੁੱਲਣਾ ਨਹੀਂ, ਇਹ ਮੈਂ ਘਾਹ ਦੀ ਪੰਡ ਆਪਣੇ ਗੁਰੂ ਦੇ ਚਰਨਾਂ 'ਚ ਹੀ ਰੱਖਣੀ ਹੈ, ਮੈਂ ਤੈਨੂੰ ਨਹੀਂ ਦੇਣੀ, ਛੱਡ ਦੇ ਮੇਰੀ ਪੰਡ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਪੰਡ ਆਪਣੇ ਵੱਲ ਨੂੰ ਖਿੱਚਦੇ ਆ, ਸਿੱਖ ਉਹ ਪੰਡ, ਪ੍ਰਿੰਸੀਪਲ ਗੰਗਾ ਸਿੰਘ ਜੀ ਕਹਿੰਦੇ, ਆਪਣੇ ਵੱਲ ਨੂੰ ਖਿੱਚਦਾ, ਇੰਨੇ ਨੂੰ ਜਹਾਂਗੀਰ ਵੀ ਆ ਜਾਂਦਾ ਤੇ ਕਹਿੰਦਾ, ਭਾਈ ਇਹੀ ਤੇਰਾ ਸੱਚਾ ਪਾਤਸ਼ਾਹ ਹੈ। ਜਦੋਂ ਇੰਨੀ ਗੱਲ ਕਹੀ, ਸਿੱਖ ਢਹਿ ਕੇ ਚਰਨਾਂ ਤੇ ਪੈਣ ਲੱਗਾ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਘੁੱਟ ਕੇ ਛਾਤੀ ਦੇ ਨਾਲ ਲਾ ਲਿਆ। ਕਹਿੰਦੇ ਇਹ ਆ ਸਿੱਖੀ। ਤੇ ਫਿਰ ਕਿਹਾ ਬਾਦਸ਼ਾਹ ਜਹਾਂਗੀਰ ਨੂੰ ਕਿ ਦੇਖ ਲਿਆ, ਇਹ ਸਿੱਖ ਕੀ ਕਹਿੰਦੇ ਨੇ ਸੱਚਾ ਪਾਤਸ਼ਾਹ, ਇਹ ਆ ਪ੍ਰੀਤ। ਤੇ ਜਦੋਂ ਸਿੱਖ ਗੁਰੂ ਦੇ ਨਾਲ ਪ੍ਰੀਤ ਕਰਦਾ ਹੈ, ਜਿਵੇਂ ਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ ਨਾ, ਗੁਰੂ ਦੇ ਵਿੱਚ ਵਡਿਆਈ ਹੈ, ਗੁਰੂ ਦੇ ਨਾਲ ਸਿੱਖ ਪ੍ਰੀਤ ਕਰੇ ਤੇ ਗੁਰੂ ਅੱਗੋਂ ਵਾਲੀ ਲੈਣ ਆਉਂਦਾ। ਭਾਈ ਗੁਰਦਾਸ ਜੀ ਨੇ ਵੀ ਕਿਹਾ, ਭਾਵਨੀ ਭਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ ਸਤਿਗੁਰ। ਕਹਿੰਦੇ ਮਹਿਮਾ ਦਇਆ ਨਿਧ, ਜਿਹੜੀ ਸਤਿਗੁਰੂ ਜੀ ਦੀ ਜਿਹੜੀ ਮਹਿਮਾ, ਉਹ ਕਹਿੰਦੇ ਇੰਨੀ ਹੈ ਕਿ ਉਹ ਨਮੋ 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 ਨੇਤ ਨੇਤ ਨੇਤ। ਇਹ ਗੁਰੂ ਦਾ ਜਿਹੜਾ ਪਿਆਰ ਹੈ, ਜਿਹੜਾ ਗੁਰੂ ਹੈ, ਉਹ ਬੜਾ ਪ੍ਰੇਮ ਕਰਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਇਹਨਾਂ ਨੇ ਕੈਦ ਕੀਤਾ ਆਗਰੇ ਤੋਂ ਬਾਅਦ ਗਵਾਲੀਅਰ, ਗਵਾਲੀਅਰ ਦੇ ਕਿਲੇ ਦਾ ਦਰੋਗਾ ਹਰਦਾਸ ਨੂੰ, ਹਰਦਾਸ ਨੂੰ ਪਤਾ ਲੱਗਾ ਗੁਰੂ ਹਰਗੋਬਿੰਦ ਸਾਹਿਬ ਆਏ, ਅੱਗੋਂ ਵਾਲੀ ਆਉਂਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉੱਥੇ ਜਿਵੇਂ ਚਰਨ ਪਾਏ, ਜਿਹੜੇ ਰਾਜਸੀ ਕੈਦੀ ਉੱਥੇ ਰੱਖੇ ਸੀ, ਜਿਹੜੇ ਆਤਮਿਕ ਤੌਰ ਤੇ ਮੁੱਕ ਚੁੱਕੇ ਸੀ, ਜਿਨ੍ਹਾਂ ਦਾ ਆਤਮਿਕ ਜੀਵਨ ਬਲ ਖਤਮ ਹੋ ਚੁੱਕਾ ਸੀ, ਗੁਰੂ ਸਾਹਿਬ ਜਿਵੇਂ ਉੱਥੇ ਬਾਣੀ ਪੜ੍ਹਦੇ ਆ, ਜਿਵੇਂ ਬੰਦਗੀ ਕਰਦੇ ਆ, ਉਪ